ਇਹ ਕਹਾਣੀ ਵੀਰੋ 17/7/2025 ਦੀ ਹੈ। USA ਦੇ ਵਿੱਚ ਇੱਕ ਐਡਾ ਖਤਰਨਾਕ ਵੈਵੰਡਰਜ਼, ਜਿਹਨੂੰ ਆਪਾਂ ਤੂਫਾਨ ਕਹਿ ਦਈਏ, ਇੱਕ ਹਵਾ ਦੀ ਗੰਢ ਹੁੰਦੀ ਹੈ। ਇੱਕ ਦੋ ਵਾਰ ਪੰਜਾਬ ਦੇ ਵਿੱਚ ਵੀ ਭਾਈ ਭਗਤਾ ਵਗੈਰਾ ਤੇ ਫਾਜ਼ਿਲਕਾ ਸਾਈਡ ਇਹਨਾਂ ਦਾ ਅਟੈਕ ਆਪਾਂ ਨੂੰ ਦੇਖਣ ਨੂੰ ਮਿਲਿਆ ਤੂਫਾਨਾਂ ਦਾ। ਬਹੁਤ ਹੀ ਖਤਰਨਾਕ ਇਹ ਤੂਫਾਨ ਆਇਆ, ਜਿਹਨੇ ਬਹੁਤ ਵੱਡੀ ਤਬਾਹੀ ਮਚਾਈ। ਦੇਖੋ ਜੀ, ਕੁਦਰਤ ਦੇ ਰੰਗ, ਜਿਵੇਂ ਜਿਵੇਂ ਇਨਸਾਨ ਆਪਣੀ ਮਨਮਾਨੀ ਕਰਦਾ ਹੈ, ਕੁਦਰਤ ਉਵੇਂ ਉਵੇਂ ਇਨਸਾਨ ਤੋਂ ਗਲਤੀਆਂ ਦਾ ਬਦਲਾ ਲੈਂਦੀ ਹੈ। ਦੇਖੋ ਜੀ, ਇਸ ਤੂਫਾਨ ਨੇ, ਬਵੰਡਰਜ਼ ਨੇ ਥੋੜ੍ਹੇ ਏਰੀਏ ਦੇ ਵਿੱਚ ਦੀ ਜਿੱਥੋਂ ਵੀ ਲੰਘਦਾ ਹੈ, ਉੱਥੇ ਇਹਨੇ ਕੁਛ ਵੀ ਨਹੀਂ ਛੱਡਿਆ। ਬਰਬਾਦੀ, ਤਬਾਹੀ ਦੇ ਨਿਸ਼ਾਨ ਪੱਲੇ ਰਹਿ ਗਏ ਲੋਕਾਂ ਦੇ ਬਾਅਦ 'ਚ। ਦੇਖੋ ਜੀ, ਇਹ ਹੈ ਕੁਦਰਤ ਦਾ ਕਰਿਸ਼ਮਾ। ਜਦੋਂ ਕੁਦਰਤ ਕਰੋਪ ਹੁੰਦੀ ਹੈ ਨਾ, ਖਿਲਾਫ ਹੁੰਦੀ ਆ ਸ੍ਰਿਸ਼ਟੀ ਦੇ, ਉਦੋਂ ਇੱਦਾਂ ਦੇ ਹਾਲਾਤ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਇੰਨਾ ਭਿਆਨਕ ਰੂਪ ਇਹ ਹਨੇਰੀ ਦਾ ਦੇਖਣ ਨੂੰ ਮਿਲਿਆ ਕਿ ਜਿੱਥੋਂ ਦੀ ਇਹ ਗਿਆ, ਇਹਨੇ ਸਭ ਕੁਛ ਸਫਾਇਆ ਕਰਤਾ, ਰਾਹ ਪੱਧਰਾ ਕਰਤਾ। ਦੇਖੋ ਜੀ, ਇਹਨੂੰ ਕਹਿੰਦੇ ਨੇ ਪਰਮਾਤਮਾ, ਕੁਦਰਤ, ਜਿਹਦਾ ਕੋਈ ਅੰਤ ਪਾ ਨਹੀਂ ਸਕਦਾ, ਨਾ ਕਿਸੇ ਤੋਂ ਪਾਇਆ ਗਿਆ। ਸੋ ਵੀਰੋ, ਕੁਦਰਤ ਤੋਂ ਹਮੇਸ਼ਾ ਡਰੋ, ਕਿਉਂਕਿ ਮਾਲਕ ਦੇ ਉੱਪਰ ਦੀ ਕੁਛ ਵੀ ਨਹੀਂ ਹੈ। ਇਹ ਕਹਾਣੀ ਵੀਰੋ 17 ਇਹ ਕਹਾਣੀ ਵੀਰੋ 17/7/2025 ਦੀ ਹੈ। USA ਦੇ ਵਿੱਚ ਇੱਕ ਐਡਾ ਖਤਰਨਾਕ ਵੈਵੰਡਰਜ਼, ਜਿਹਨੂੰ ਆਪਾਂ ਤੂਫਾਨ ਕਹਿ ਦਈਏ, ਇੱਕ ਹਵਾ ਦੀ ਗੰਢ ਹੁੰਦੀ ਹੈ। ਇੱਕ ਦੋ ਵਾਰ ਪੰਜਾਬ ਦੇ ਵਿੱਚ ਵੀ ਭਾਈ ਭਗਤਾ ਵਗੈਰਾ ਤੇ ਫਾਜ਼ਿਲਕਾ ਸਾਈਡ ਇਹਨਾਂ ਦਾ ਅਟੈਕ ਆਪਾਂ ਨੂੰ ਦੇਖਣ ਨੂੰ ਮਿਲਿਆ ਤੂਫਾਨਾਂ ਦਾ। ਬਹੁਤ ਹੀ ਖਤਰਨਾਕ ਇਹ ਤੂਫਾਨ ਆਇਆ, ਜਿਹਨੇ ਬਹੁਤ ਵੱਡੀ ਤਬਾਹੀ ਮਚਾਈ। ਦੇਖੋ ਜੀ, ਕੁਦਰਤ ਦੇ ਰੰਗ, ਜਿਵੇਂ ਜਿਵੇਂ ਇਨਸਾਨ ਆਪਣੀ ਮਨਮਾਨੀ ਕਰਦਾ ਹੈ, ਕੁਦਰਤ ਉਵੇਂ ਉਵੇਂ ਇਨਸਾਨ ਤੋਂ ਗਲਤੀਆਂ ਦਾ ਬਦਲਾ ਲੈਂਦੀ ਹੈ। ਦੇਖੋ ਜੀ, ਇਸ ਤੂਫਾਨ ਨੇ, ਬਵੰਡਰਜ਼ ਨੇ ਥੋੜ੍ਹੇ ਏਰੀਏ ਦੇ ਵਿੱਚ ਦੀ ਜਿੱਥੋਂ ਵੀ ਲੰਘਦਾ ਹੈ, ਉੱਥੇ ਇਹਨੇ ਕੁਛ ਵੀ ਨਹੀਂ ਛੱਡਿਆ। ਬਰਬਾਦੀ, ਤਬਾਹੀ ਦੇ ਨਿਸ਼ਾਨ ਪੱਲੇ ਰਹਿ ਗਏ ਲੋਕਾਂ ਦੇ ਬਾਅਦ 'ਚ। ਦੇਖੋ ਜੀ, ਇਹ ਹੈ ਕੁਦਰਤ ਦਾ ਕਰਿਸ਼ਮਾ। ਜਦੋਂ ਕੁਦਰਤ ਕਰੋਪ ਹੁੰਦੀ ਹੈ ਨਾ, ਖਿਲਾਫ ਹੁੰਦੀ ਆ ਸ੍ਰਿਸ਼ਟੀ ਦੇ, ਉਦੋਂ ਇੱਦਾਂ ਦੇ ਹਾਲਾਤ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਇੰਨਾ ਭਿਆਨਕ ਰੂਪ ਇਹ ਹਨੇਰੀ ਦਾ ਦੇਖਣ ਨੂੰ ਮਿਲਿਆ ਕਿ ਜਿੱਥੋਂ ਦੀ ਇਹ ਗਿਆ, ਇਹਨੇ ਸਭ ਕੁਛ ਸਫਾਇਆ ਕਰਤਾ, ਰਾਹ ਪੱਧਰਾ ਕਰਤਾ। ਦੇਖੋ ਜੀ, ਇਹਨੂੰ ਕਹਿੰਦੇ ਨੇ ਪਰਮਾਤਮਾ, ਕੁਦਰਤ, ਜਿਹਦਾ ਕੋਈ ਅੰਤ ਪਾ ਨਹੀਂ ਸਕਦਾ, ਨਾ ਕਿਸੇ ਤੋਂ ਪਾਇਆ ਗਿਆ। ਸੋ ਵੀਰੋ, ਕੁਦਰਤ ਤੋਂ ਹਮੇਸ਼ਾ ਡਰੋ, ਕਿਉਂਕਿ ਮਾਲਕ ਦੇ ਉੱਪਰ ਦੀ ਕੁਛ ਵੀ ਨਹੀਂ ਹੈ।